ਜਿਹੜਾ ਕਿ ਜੂਨ ਮਹੀਨੇ ਦੇ ਵਿੱਚ ਜੂਨ ਟਾਸਟਿਕ ਚੈਲੰਜ ਆਪਾਂ ਸ਼ੁਰੂ ਕੀਤਾ ਹੈਗਾ, ਉਹਦਾ ਬੈਚ ਦੀ ਰਜਿਸਟ੍ਰੇਸ਼ਨ ਆਲਰੇਡੀ ਸਟਾਰਟ ਹੋ ਚੁੱਕੀ ਆ ਤੇ ਮੇਰੇ ਕੋਲ 6 ਬੰਦਿਆਂ ਨੇ ਆਲਰੇਡੀ ਰਜਿਸਟਰ ਕਰ ਲਿਆ ਹੈਗਾ ਆ। ਤਾਂ ਤੁਸੀਂ ਜੇ ਇਸ ਬੈਚ ਦੇ ਵਿੱਚ ਇਨਰੋਲ ਕਰਨਾ ਆ, free mentoring, free guidance, free meal plan, free cook books ਤੇ 1 ਟੂ 1 ਮੈਂਟੋਰਿੰਗ, ਤਾਂ ਸਾਡੀ ਹੋਲ ਲਾਈਫ ਲਈ ਤੁਸੀਂ ਸਾਡੇ ਕਸਟਮਰ, ਤੁਸੀਂ ਸਾਡੇ ਫਰੈਂਡ ਹੀ ਬਣ ਜਾਂਦੇ, ਕਸਟਮਰ ਕਾਹਦੇ ਰਹਿ ਜਾਂਦੇ ਫਿਰ, ਹਨਾ? ਜਦੋਂ ਅਸੀਂ ਫੋਨ ਤੇ ਗੱਲਾਂ ਬਾਤਾਂ ਕਰਦੇ ਹਾਂ, ਸੋ ਇੱਕ ਰਿਲੇਸ਼ਨ ਸਾਡਾ ਬਣ ਜਾਂਦਾ ਹੈ, ਹਨਾ? ਫਿਰ ਤੁਸੀਂ ਮੈਨੂੰ ਕਹਿੰਦੇ, "ਦੀਦੀ, ਸਾਨੂੰ ਤੁਸੀਂ ਬਹੁਤ ਚੰਗੇ ਲੱਗਦੇ, ਮੇਰੀ ਲਾਈਵ 'ਚ ਆ ਕੇ ਮੈਨੂੰ ਦੱਸਦੇ ਇੱਦਾਂ," ਹਨਾ? ਤੇ ਸੋ ਉਹ ਸਾਰਾ ਕੁਛ ਇੱਕ ਬੰਦਾ ਤੁਹਾਨੂੰ ਟੈਕਨੀਕਲੀ ਮਿਲ ਜਾਂਦਾ ਗੱਲਾਂ ਬਾਤਾਂ ਕਰਨੇ ਨੂੰ। ਕੀ ਖਿਆਲ ਹੈ ਤੁਹਾਡਾ, ਹਨਾ? ਸੋ ਉਹ ਸਾਰਾ ਕੁਛ ਜੂਨ ਟਾਸਟਿਕ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ। ਤੁਸੀਂ ਆਪਣਾ 6 ਤੋਂ 10 ਕਿਲੋ ਭਾਰ ਘਟਾਉਣਾ ਹੈਗਾ ਤੇ ਤੁਸੀਂ ਮੈਨੂੰ ਕਰ ਲੈਣਾ ਹੈਗਾ ਕੰਟੈਕਟ। ਮੈਂ ਹੈਗੀ ਆ ਐਡਮਿੰਟਨ, ਕੈਨੇਡਾ ਦੇ ਵਿੱਚ। ਹਾਂਜੀ।